ਰੱਖੇ ਨੇ ਉਹਨਾਂ ਨੇ ਆਹ ਜਿਹੜੀ ਆ ਮਿਲ ਹੈ।
ਹਾਂ।
ਉਹ ਪਤਾ ਨਹੀਂ ਕਿੱਥੋਂ ਆਇਆ ਉਹਨਾਂ ਦੇ ਕੁੱਤਾ, ਉਹ ਉੱਥੋਂ ਦੂਰੋਂ ਭੱਜ ਗਏ ਵੀ ਜਲਦੀ ਆਪਣੇ ਕਮਰੇ ਚੱਲੋ, ਠੰਡ ਬੜੀ ਲੱਗਦੀ ਏ।
ਹਾਂ। ਚਲੋ ਜਾਓ, ਬਾਏ ਬਾਏ ਤੇ ਕਰ ਜੋ, ਬਾਏ ਬਾਏ।
Bye bye
ਹਾਂ, ਬਾਏ।
ਬਾਏ।
ਇੱਧਰ ਮੇਰੇ ਵੱਲ ਵੇਖ ਕੇ।
ਬਾਏ।
ਆ ਬਾਏ ਵੇ, ਐਡਾ ਟੁੱਟਾ ਬਾਏ।
ਬਾਏ, ਅੱਧੇ ਘੰਟੇ ਬਾਅਦ ਮਿਲੋ।
ਚਲੋ, ਆ ਕੀ ਲੱਗਿਆ? ਆ ਗੰਢੇ ਲੱਗ ਚੁੱਕੇ ਨੇ।
ਉਹ ਪਿਆਜ਼, ਪਿਆਜ਼।
ਤੇ ਲੰਮੇ ਹੀ ਪੈ ਗਏ ਨੇ ਵਿਚਾਰੇ।
ਨਾ ਯਾਰ, ਰਾਮ ਜੀ ਨਹੀਂ ਐਵੇਂ ਲਾਏ ਨੇ, ਉਹਨੇ ਕਿਹਾ ਸੀ 2-4 ਦਿਨਾਂ ਚ ਆਪ ਹੀ ਉਹਨਾਂ ਵਾਂਗ ਖੜੇ ਹੋ ਜਾਣਗੇ ਤੀਰ ਵਾਂਗ। ਮੈਂ ਕਿਹਾ ਤੀਰ ਵਾਂਗ ਨਹੀਂ ਹੁੰਦੇ ਉਹ ਐਵੇਂ।
ਹਾਂ,
ਤਾਂ ਪਾਪਾ ਕਹਿੰਦੇ ਉਹਨਾਂ ਵਾਂਗ ਹੋ ਜਾਣਗੇ, ਕੀ ਕਹਿੰਦੇ ਨੇ ਉਹਨਾਂ ਨੂੰ, ਲਸਣ ਵੀ ਲਸਣ ਵਾਂਗ।
ਆਹ ਤੇ ਵਿਚਾਰੇ ਲੰਮੇ ਪਏ ਪਏ ਨੇ। ਹੈ ਮਲਾਪ? ਮਲਾਪ।
ਮੈਂ ਕਿਹਾ ਲਸਣ ਵਾਂਗ ਹੋਣਗੇ, ਤੀਰ ਵਾਂਗ ਥੋੜਾ ਨਾ ਹੋਣਗੇ।
ਅੱਛਾ, ਮੇਰੀ ਗੱਲ ਸੁਣੋ, ਆਹ ਤੇ ਐਂ ਲੱਗਦਾ ਵਿਚਾਰੇ ਜਿਵੇਂ ਸੁੱਤੇ ਪਏ ਨੇ,
ਐਵੇਂ ਉਹ ਸੌਂ ਗਏ ਵਿਚਾਰੇ, ਠੰਡ ਲੱਗਦੀ ਹੈ ਇਹਨਾਂ ਨੂੰ।
ਨੀਨੀ ਕਰਦੇ ਪਏ ਨੇ, ਠੰਡ ਲੱਗਦੀ ਇਹਨਾਂ ਨੂੰ।
ਉਹ ਨਹੀਂ ਸੁੱਤੇ, ਆ ਵੀ ਨਹੀਂ ਸੁੱਤਾ, ਆ ਵੀ ਨਹੀਂ ਸੁੱਤਾ, ਉਹ ਵੀ ਨਹੀਂ ਸੁੱਤਾ, ਉਹ ਵੀ।
ਉਹ ਵਾਲੀ ਜਿਹੜੀ ਕਿਆਰੀ, ਉਹ ਚ ਵੀ ਗੰਢੇ ਲੱਗਣੇ ਨੇ, ਉਹ ਜਿਹੜੀ ਖਾਲੀ ਕੀਤੀ ਹੈ।
ਉਹ ਵਾਲੀ।
ਉਹ ਲਸਣ ਦੇ ਨਾਲ ਵਾਲੀ।
ਉਹ ਆ।
ਹਾਂ,
ਇਹਦੇ ਤਾਂ ਭਿੰਡੀ ਲੱਗਣੀ ਹੈ।
ਭਿੰਡੀ ਲੱਗਣੀ, ਮਲਾਪ ਨੂੰ ਪਤਾ ਸਾਰਾ।
ਦਾਦਾ ਜੀ ਨੇ ਕਿਹਾ।
ਅੱਛਾ, ਇੱਥੇ ਭਿੰਡੀ ਲੱਗਣੀ ਹੈ। ਹੋਰ ਬਾਕੀ ਦੀਆਂ ਸਬਜ਼ੀਆਂ ਸਰ?
ਬਾਕੀ ਦੀਆਂ ਸਬਜ਼ੀਆਂ ਆ ਧਨੀਆ, ਪਾਲਕ ਹੈ, ਉੱਥੇ ਭਿੰਡੀ ਲੱਗਣੀ, ਉਹ ਲਸਣ ਹੈ, ਆ ਪਿਆਜ਼ ਹੈ, ਉਹ ਅੱਗੇ ਸ਼ਲਗਮ ਹੈ।
ਕਿੱਥੇ ਸ਼ਲਗਮ?
ਉਹ ਆ ਉੱਥੇ ਆ ਪਿਆਜ਼ ਦੀ ਲਾਸਟ ਕਿਆਰੀ ਤੋਂ ਸ਼ਲਗਮ ਹੈ ਉਹ।
ਕਿ ਕਿਹੜਾ?
ਉਹ
ਉਹ ਸ਼ਲਗਮ ਹੈ ਮੰਮੀ? ਹੈਂ?
ਸ਼ਲਗਮ ਹੈ।
ਅੱਛਾ, ਮਲਾਪ ਨੂੰ ਪਤਾ, ਮੈਨੂੰ ਸਾਰਾ ਕੁਝ ਪਤਾ।
ਉਹ ਦੇਖੋ ਭਾਈ, ਦੇਖ ਵੀ ਰਿਹਾ, ਦੇਖੋ ਸ਼ਲਗਮ ਦੇਖ ਰਿਹਾ।
ਉੱਥੇ ਮੂਲੀਆਂ ਨਹੀਂ ਸੀ ਲੱਗੀਆਂ?
ਉਹ ਪਰਾਂ।
ਚਲੋ, ਉਹ ਕੁਰਸੀ ਕਾਹਦੇ ਲਈ ਉੱਥੇ ਬੈਠੀ ਹੈ ਵਿਚਾਰੀ? ਰਾਖੀ ਕਰਨ ਲਈ?
ਮੈਂ ਲਾਈ ਸੀ, ਮੈਂ ਦਰਖਤ ਤੇ ਲਟਕਣ
ਰਾਖੀ ਕਰਨ ਲਈ ਲਾਈ ਸੀ।
ਨਾ ਲਟਕਣ ਲਈ ਦਰਖਤ।
ਚਲੋ ਹੁਣ ਜਾਓ। Okay, bye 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 bye. ਜਾ, ਟੁੱਟੀ ਜੀ ਬਾਏ ਕਰਦਾ, ਮੈਂ ਨਹੀਂ ਬੋਲਣਾ ਤੇਰੇ ਨਾਲ।
ਨਾ ਬੋਲੋ, ਨਾ ਬੋਲੋ।
ਟੁੱਟੀ ਜੀ ਬਾਏ ਕਰਦਾ, ਗੰਦੀ ਜੀ। ਕੋਈ ਨਹੀਂ, ਫਿਰ ਕੱਟੀ ਤੇਰੇ ਨਾਲ, ਕੱਟੀ ਤੇਰੇ ਨਾਲ, ਕੱਟੀ ਕੱਟੀ।
ਨਾ ਮੈਂ ਕਿਹੜਾ
ਆ ਕੈਪ ਕਿਉਂ ਪਾਈ? ਸਕੂਲ ਵਾਲੀ ਕੈਪ ਹੈ ਨਹੀਂ ਇਹ।
ਕਿਉਂ ਮੈਂ ਸਕੂਲ ਵਾਲਿਆਂ ਨੇ ਦਿੱਤੀ ਨੀ। ਉਹ ਤਾਂ ਸਭ ਬੱਚੇ ਬਾਹਰ ਜਾਂਦੇ ਨੇ, ਸਾਡੇ
ਠੰਡ ਲੱਗਦੀ ਏ। ਚਲ bye, okay bye, see you.
ਨਹੀਂ।
ਤੁਸੀਂ ਸੇਵਾ ਚੱਲ ਰਹੀ, ਸੇਵਾ।
ਸੇਵਾ ਚੱਲ ਰਹੀ ਏ, ਸੰਗਤਾਂ ਸੇਵਾ ਕਰ ਰਹੀਆਂ ਨੇ।
ਆਓ ਮੈਂ ਸੇਵਾ ਵਾਲਾ ਉਹ ਵੀ ਕੱਢੋ। ਚਲੋ ਵਧੀਆ।
ਆਨੰਦ, ਇੱਧਰ ਆ ਜਾਓ।
ਮੈਂ ਕਿਹਾ ਰੌਣਕ ਬਣੀ ਹੈ ਨਾ।
ਕਾਕੇ ਨੇ ਕੀ ਲੈਣਾ ਦੱਸੋ?
ਬਾਬਾ ਬਾਬਾ ਤੇ ਵੀ ਜਾਣਾ ਹੈ ਹਨਾ, ਉਹ ਇੱਥੇ ਆਇਆ ਜਾਂਦਾ।
ਘਰ।
ਰੋਜ਼ ਆਜੀ ਦਾ ਬਹਾਨੇ ਨਾਲ।
ਹੋਰ।
ਹੁਣ ਕੱਲ ਨੂੰ ਭੋਗ ਪੈ ਜਾਣਾ ਤੇ ਫੇਰ ਬਹਿ ਜਾਓ,
ਫਿਰ ਘਰਾਂ 'ਚ ਬੈਠੇ ਰਹੋ।
ਫੇਰ ਬਹਿ ਜਾਓ ਘਰਾਂ 'ਚ।
ਉਹ ਦਾਦੀ ਮੰਮਾ ਆ ਗਏ, ਉਹ ਦਾਦੀ ਮੰਮਾ ਆ ਗਏ, ਉਧਰ ਦੇਖਿਓ।
ਉਹ ਦਾਦੀ ਮੰਮਾ ਉੱਧਰ ਵੇਖੋ, ਦਾਦੀ ਮੰਮਾ ਕਹੋਗੀ ਸਾਰੀ।
ਜਾ ਬੁਲਾ ਕੇ ਲਿਆਓ ਦਾਦੀ ਮੰਮਾ ਨੂੰ, ਜਾਓ।
ਤੇ ਆਪ ਨੀ ਗਿਣੀਆਂ ਜਾਂਦੀਆਂ ਪੌੜੀਆਂ, ਮੇਰੇ ਤੋਂ ਤੇ ਆਪ ਬੜੀਆਂ ਔਖੀਆਂ। ਜਾ ਕੇ ਆਏ ਫੁੱਲ ਕੇ ਖਾਧੀ। ਨੇੜੇ ਕਰਕੇ ਬਣਾ ਦੇ। ਇਹ ਹੁਣ ਚੱਲ ਰਹੀ ਹੈ ਸਾਡੀ ਚਾਹ।
ਚਾਹ ਦੇ ਨਾਲ ਪਕੌੜੀਆਂ, ਬਦਾਨਾ ਖਾ ਲਓ ਸਾਰੇ ਜਣੇ ਆ ਕੇ।
ਚਾਹ ਦੇ ਨਾਲ ਪਕੌੜੀਆਂ, ਬਦਾਨਾ। ਅਸੀਂ ਇਕੱਲੇ ਇਕੱਲੇ ਖਾ ਰਹੇ ਆ,
ਹੋਰ।
ਹੈਨਾ? ਕਿਵੇਂ ਦੀ ਬਣੀ ਚਾਹ?
ਟੇਸਟੀ।
ਹੁਣ ਤੇ ਕਹੇਗੀ, ਭਾਵੇਂ ਟੇਸਟੀ ਨਾ ਵੀ ਹੋਵੇ, ਕਿ ਕਹਿ ਨਹੀਂ ਸਕਦੀ ਹੈਗੀ ਜਿਹੜੇ ਮੈਂ ਸਾਹਮਣੇ ਜੋ ਬੈਠੀ ਆ, ਨਾਲੇ ਕੈਮਰਾ ਔਨ ਹੈ ਨਾ, ਇਹਦਾ ਮਤਲਬ ਵਧੀਆ ਨਹੀਂ ਬਣੀ।
ਨਹੀਂ, ਸੱਚੀ ਟੇਸਟੀ। ਹੂੰ। ਵਧੀਆ, ਮੈਂ ਕਦੋਂ ਕਿਹਾ ਵਧੀਆ ਨਹੀਂ ਬਣੀ?
ਕਹਿੰਦੀ ਹੂੰ।
ਬਣੀ ਹੈ ਵਧੀਆ, ਮੈਂ ਨਹੀਂ ਕਿਹਾ ਹੈਗਾ।
ਅੱਛਾ, ਮਿੱਠਾ ਮੁੱਠਾ ਠੀਕ ਹੈ?
ਗਰਮ ਹੈ ਹਾਲੇ, ਪਤਾ ਨਹੀਂ ਲੱਗਿਆ ਮਿੱਠੇ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਤੇ ਥੋੜ੍ਹੀ ਜਿਹੀ ਲਈ ਹੈ, ਮੈਂ ਪੀ ਕੇ ਆਈ ਸਾਂ ਹੁਣ। ਠੀਕ ਹੈ।
ਪੀ ਕੇ ਤੇ ਮੈਂ ਵੀ ਆਈ ਸੀ।
ਪਰ ਇਹ ਫਿਰ ਇੱਥੇ ਪੀਣੀ ਜ਼ਰੂਰੀ ਹੈ ਨਾ, ਇਹ ਲੰਗਰ ਵਾਲੀ ਹੈ ਨਾ ਚਾਹ।
ਇੱਥੇ ਜ਼ਰੂਰੀ ਹੈ। ਹਾਂ।
ਚਲ ਵਧੀਆ, ਰੌਣਕ ਮੇਲਾ ਕੱਲ੍ਹ ਨੂੰ ਨਿਖੜ ਨੁਖੜ ਜਾਣਾ।
ਹੋਰ।
ਬਾਬੇ ਨਾਲ ਕਿੰਨੀਆਂ ਰੌਣਕਾਂ ਲੱਗ ਜਾਂਦੀਆਂ ਨੇ ਵੇਖ ਲਓ ਹਨਾ।
ਬਹਾਨੇ ਸਿਰ ਆਇਆ ਜਾਂਦਾ ਹੈ।
ਹਾਂ, ਉਂਝ ਕਿੱਥੇ ਆਇਆ ਜਾਂਦਾ ਰੋਜ਼।
ਉਂਝ ਸਪੈਸ਼ਲ ਨਹੀਂ, ਟਾਈਮ ਕੱਢ ਕੇ ਸਪੈਸ਼ਲ ਬੰਦਾ ਆਵੇ ਉਂਝ।
ਚਲੋ ਕੋਈ ਨਹੀਂ। ਚਲੋ ਹੈਲੋ ਫਰੈਂਡਸ, ਚਾय ਪੀ ਲਓ, ਪਰ ਮਲਾਈ ਹੈ ਵਿੱਚ।
ਪਰ ਮਲਾਈ ਮਲਾਈ ਵੇਖ, ਮਲਾਈ ਮਲਾਈ।
ਪਰ ਮਲਾਈ ਹੈ ਵਿੱਚ, ਮਲਾਈ ਵੀ ਜ਼ਰੂਰੀ ਹੈ।
ਹਾਂ, ਮਲਾਈ ਆ ਜਾਂਦੀ ਏ।
ਦੁੱਧ ਜਿੰਨਾ ਸੰਘਣਾ ਹੋਵੇ ਨਾ, ਉਨੀ ਮਲਾਈ ਵੱਧ ਆਉਂਦੀ, ਪਤਾ ਤੈਨੂੰ ਇਹ ਗੱਲ ਹੈ?
ਯੈਸ।
ਜੇ ਸੰਘਣੇ ਦੁੱਧ ਦੀ ਚਾਹ ਬਣਾਈਏ, ਜਿਹੜੇ ਆਪਾਂ ਦੂਜੀ
ਜੇ ਪਤਲੇ ਦੁੱਧ ਦੀ ਬਣਾਵਾਂਗੇ ਮਲਾਈ ਆਉਂਦੀ ਹੋਣੀ, ਵੈਸੇ ਘੱਟ ਹੀ ਏ, ਮਾੜੀ ਮੋਟੀ ਨੋਰਮਲ।
ਮਾੜੀ ਜਿਹੀ ਆਏਗੀ, ਉਹ ਇੰਨੀ ਨਹੀਂ ਆਉਂਦੀ ਹੋਈ ਨਹੀਂ। ਜਿਹੜੀ ਆਪਾਂ ਦੂਜੀ ਚਾਹ ਲੈਂਦੇ ਆ, ਜਿਵੇਂ ਆ ਬਾਹਰੋਂ ਪੀਂਦੇ ਆ, ਉਹਨਾਂ ਤੇ ਇੰਨੀ ਮਲਾਈ ਨਹੀਂ ਆਉਂਦੀ ਹੈਗੀ ਜਿੰਨੀ।
ਉਹ ਮੰਮਾ, ਮੈਂ ਸਾਇੰਸ ਪੜ੍ਹ ਲਈ, ਸਾਇੰਸ ਦਾ ਇੱਕ ਚੈਪਟਰ ਯਾਦ ਕਰ ਲਿਆ, ਇੰਗਲਿਸ਼ ਦਾ ਨਹੀਂ।
ਲੱਗ ਜਾਂਦਾ ਪਤਾ ਕਿੰਨਾ ਕੁਛ ਤੂੰ ਯਾਦ ਕਰ ਲਿਆ।
ਨਹੀਂ, ਪੁੱਠਾ ਬੋਲਤਾ। ਇੰਗਲਿਸ਼ ਦਾ ਇੱਕ ਚੈਪਟਰ ਯਾਦ ਕਰ ਲਿਆ, ਸਾਇੰਸ ਦਾ ਕਰ ਲਿਆ।
ਵੇ
ਅਟੈਕ, ਅਟੈਕ,
ਇਹਨੂੰ ਉੱਥੋਂ ਭਜਾਤਾ,
ਹੋ ਗਿਆ ਅਟੈਕ,
ਹੱਲਾ ਬੋਲ, ਹੱਲਾ ਬੋਲ, ਹੱਲਾ ਬੋਲ।
ਇਹਨੂੰ ਭਜਾਤਾ ਉੱਥੋਂ। ਇਹ ਗਿਆ ਸੀ, ਇਹ ਮਿੱਟੀ 'ਚ ਵੜਦਾ ਸੀ, ਇਹਨੂੰ ਭਜਾਤਾ।
ਅਟੈਕ।
ਇਹ ਪੰਗੇ ਬੜੇ ਲੈਂਦਾ ਹੈ। ਇਹਨੇ ਉੱਤੇ ਵੀ ਕੋਈ ਰੌਲਾ ਪਾਇਆ ਪਤਾਸੇ ਏਡਾ ਜਿਹਾ ਹੋ ਕੇ ਮੋਏ ਮੋਏ, ਉਹ ਬਾਬੇ ਕੋਲ ਸਾਹਮਣੇ ਖੜ ਕੇ।
ਮੋਏ ਮੋਏ।
ਮੈਂ ਨਵਨੀਤ ਨੂੰ ਪਹਿਲਾਂ ਹੀ ਮੈਂ ਕਿਹਾ ਆਪਾਂ ਨੂੰ ਆਵਾਜ਼ ਪੈਣ ਵਾਲੀ ਹੈ, ਆਪਾਂ ਪਹਿਲਾਂ ਹੀ ਤੁਰ ਜਾਈਏ ਬੰਦਿਆਂ ਵਾਂਗੂ। ਉਹੀ ਗੱਲ ਹੋਈ, ਅਸੀਂ ਉੱਠਦੀਆਂ ਪਈਆਂ, ਚਾਚਾ ਜੀ ਕਹਿੰਦੇ ਬੇਟਾ ਜਾਓ ਲੈ ਜਾਓ ਇਹਨਾਂ ਨੂੰ।
ਕਰਨ ਲੱਗ ਗਿਆ।
ਉੱਥੇ
ਖਲੋਂਦੇ ਹੀ ਨਹੀਂ।
ਐਵੇਂ ਹੋਇਆ।
ਪਹਿਲਾਂ ਤੇ ਪਤਾਸੇ ਮਲਾਪ ਦੇਣ ਲੱਗਾ ਪ੍ਰਸ਼ਾਦ, ਮੈਂ ਉਹਨੂੰ ਪਹਿਲਾਂ ਹੀ ਕਿਹਾ ਵੀ ਪ੍ਰਸ਼ਾਦ ਨਾ ਦੇ। ਉਹ ਤੇ ਹਲੇ ਇੱਕ ਪਤਾਸਾ ਉਹਨੇ ਫੜਿਆ, ਉਹਨੇ ਮਾਰਿਆ ਝਪੱਟਾ, ਪੂਰੇ ਲੈ ਗਿਆ ਪਤਾਸੇ।
ਆ ਚੁੱਪ ਕਰ ਜਾ,
ਫਿਰ ਇਹਨੇ ਸਾਰੇ ਖਿਲਾਰੇ ਨੇ ਉਹ ਪਤਾਸੇ ਫਿਰ।
ਉਹ ਮੇਰੀ ਗੱਲ ਸੁਣ ਲਓ ਹੁਣ।
ਹਾਏ ਹਾਏ,
ਕਿੰਨਾ ਟਾਈਮ ਹੋ ਗਿਆ, ਕੱਲ ਦਾ ਗਿਆ, ਚਾਹ ਠੰਡੀ ਕਰਕੇ ਦਿੰਦੀ, ਅਜੇ ਤੱਕ ਨਹੀਂ ਦਿੱਤੀ।
ਕੱਲ ਦੀ ਚਾਹ ਨਹੀਂ ਠੰਡੀ ਹੋਈ।
ਆ ਵੇਖੀ ਚੰਗਾ ਭਲਾ ਮੋਏ ਮੋਏ ਕਰਨ ਲੱਗਾ ਪਿਆ ਸੀ, ਲਾ ਨੀ ਇਹਨੂੰ ਉਧਰ ਨੂੰ।
ਮੋਏ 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 ਮੋਏ
ਵਿੱਚ ਹੀ ਪਕੌੜੀਆਂ ਵੱਲ ਧਿਆਨ ਹੋ ਗਿਆ ਇਹਦਾ, ਪਕੌੜੀਆਂ ਖਾਣਾ ਪਤਾਸੇ ਖਾਣਾ ਜਿਹਾ।
ਮੋਏ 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 ਮੋਏ।
ਓਏ ਪਤਾਸੇ ਕਿੰਨੇ ਕੁ ਖਾਏ ਆ ਆਨੰਦ? ਕਿੰਨੇ ਪਤਾਸੇ ਖਾ ਕੇ ਆਏ ਹੋ? ਦੱਸੋ, ਸੱਚੀ ਸੱਚੀ ਦੱਸੋ ਕਿੰਨੇ ਖਾਦੇ ਨੇ, ਦੱਸੋ।
ਇੰਨੇ ਇੰਨੇ
1 2 3 4 ਕਿੰਨੇ ਖਾਦੇ ਨੇ? 4 ਖਾਦੇ ਨੇ, 5 ਖਾਦੇ ਨੇ।
ਮੈਂ ਕਰਦੀ ਵੀ ਸੀ ਨਾ, ਦੇਖਿਓ ਮੈਂ ਇਹਨੂੰ ਫੜਦੀ ਪਈ ਆ।
ਕਿੰਨੇ ਖਾਦੇ? 9। ਇੱਥੇ ਵਿੱਚੋਂ ਬਾਊ ਨਿਕਲਦਾ।
ਮੈਂ ਨਹੀਂ ਕੀਤਾ, ਮੈंने ਚੱਲ ਦੇਖ, ਮੈਂ ਆਪੂ ਹੀ ਪਹਿਲਾਂ ਤੋਂ ਖੜ ਗਿਆ ਮੈਂ। ਮੈਂ ਕਹਿ ਰਿਹਾ 1 2 ਆਪ 1 2 ਆ ਕਰ ਰਿਹਾ ਸੀ।
ਜਲਦੀ ਤੂੰ ਮੈਨੂੰ ਇਹ ਦੱਸ ਵੀ ਅੱਜ ਵਾਲ ਕਾਹਦੀ ਖੁਸ਼ੀ ਚ ਖੋਲੇ ਨੇ, ਵਿਆਹ ਤੇ ਆਈ ਏ?
ਕਿਉਂਕਿ ਮੇਰੇ ਵਾਲ ਨੇ ਗਿੱਲੇ, ਹੱਦ ਤੱਕ ਸੁੱਕੇ ਨਹੀਂ, ਮੈਂ 2 ਮਿੰਟ ਬਾਅਦ ਜੂੜਾ ਕਰ ਲੈਣੀ ਆ। ਇਹ ਜਿਵੇਂ ਧੋਤੀ
ਜਦੋਂ ਮੈਂ ਸਵੇਰ ਦੀ ਕਹਿੰਨੀ ਪਈ ਆ ਤੁਹਾਡੇ ਵਰਗੇ ਪ੍ਰਾਣੀਆਂ ਨੂੰ ਵੀ ਧੁੱਪੇ ਜਾ ਕੇ ਬਹਿ ਜਾਓ, ਧੁੱਪੇ ਜਾ ਕੇ ਬਹਿ ਜਾਓ, ਤੇ ਉਦੋਂ ਤੇ ਤੁਸੀਂ ਧੁੱਪੇ ਜਾਂਦੇ ਨਹੀਂ ਹੈਗੇ, ਤੇ ਹੁਣ ਧੁੱਪ ਗਈ ਏ ਤੇ ਹੁਣ ਤੁਹਾਡੇ ਵਾਲ ਗਿੱਲੇ ਨੇ।
ਤਾਂ ਕਰਕੇ ਵਾਲ ਖੋਲ, ਤਾਂ ਕਰਕੇ ਵਾਲ ਖੋਲੇ।
ਮੋਏ ਮੋਏ।
ਮੰਨ ਲਈ ਦੀ ਹੁੰਦੀ ਪਹਿਲਾਂ ਕਿਸੇ ਦੀ।
ਨੀਚੋਂ ਗਿੱਲੇ ਹੁੰਦੇ। ਮੋਏ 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 ਮੋਏ।
ਆ ਪਕੌੜੀਆਂ ਕਾਕਾ ਪਕੌੜੀਆਂ ਕਾਕਾ ਪਕੌੜੀਆਂ।
ਹੋਰ ਕਾਕਾ ਪਕੌੜੀਆਂ।
ਉਧਰ ਕਹਿੰਦਾ ਸ਼ੂ ਗਿੱਲੇ ਸ਼ੂ ਗਿੱਲੇ ਕਰੀ ਜਾ ਰਿਹਾ ਸੀ, ਪਤਾ ਨਹੀਂ ਕੀ। ਇਹਨੂੰ ਮਸਾ ਤਾਂ ਸਮਝਿਆ ਵੀ ਸ਼ੂ ਗਿੱਲੇ।
ਪਕੌੜੀਆਂ ਵਰਗਾ ਆਪ ਬਣਿਆ ਪਿਆ ਆਨੰਦ।
ਯਾਰ ਇਹਦੇ ਇੱਕ ਇੱਥੇ ਚੁੰਡੀ ਕਰ
ਵੇ ਸ਼ੂ ਤਾਰੋ, ਸ਼ੂ ਤਾਰੋ, ਸ਼ੂ ਤਾਰੋ ਥੱਲੇ।
ਬਰਫ ਸ਼ੂ ਲੈ ਕੇ ਚੜ ਗਈ ਸੀ। ਆ ਚੱਕ, ਆ ਚੱਕ, ਏ ਆ ਚੱਕ।
ਓਕੇ, ਕਹੋ ਮੈਂ ਗੁੱਡ ਬੱਚਾ, ਕਹੋ ਗੁੱਡ।
ਗੁੱਡ ਬੇਬੀ ਸੀ।
ਅਨੰਦ ਸਾਊ ਹੈ ਸ਼ਰਾਰਤੀ?
ਆ ਚਾਊ।
ਚਾਊ ਚਾਊ ਲੱਗਦਾ ਹੈ ਕਿਸੇ ਐਂਗਲ ਤੋਂ।
ਆ ਲੈ, ਆ ਲੈ, ਆ ਲੈ, ਉਹ ਲੱਗ ਗਿਆ ਲੈਮੀਨੇਸ਼ਨ ਤਾਰਨ।
ਇਹ ਸਾਊ।
ਇਹ ਸਾਊ ਬੱਚਾ ਹੈ।
ਅਨੰਦ ਸਾਊ ਹੈ ਸ਼ਰਾਰਤੀ? ਸ਼ਰਾਰਤੀ ਬਾਅਦ ਚੋਂ ਕਹੋਗੇ ਉਹ ਬੋਲੇਗਾ।
ਜਿਹੜੀ ਜਿਹੜੀ ਚੀਜ਼ ਤੁਸੀਂ ਬਾਅਦ ਚ ਕਹੋ ਉਹ ਵਾਲੀ ਬੋਲਣੀ ਆ।
ਅਨੰਦ ਸ਼ਰਾਰਤੀ ਹੈ ਸਾਊ?
ਜਾਓ।
ਕੀ ਹੋ ਤੁਸੀਂ?
ਸ਼ਾਰਤੀ ਸਾਊ ਕੇ ਸ਼ਾਰਤੀ? ਸ਼ਾਰਤੀ।
ਇੱਧਰ ਦੇਖਿਓ।
ਆਨੰਦਵੀਰ।
ਦੀਦੀ ਸ਼ਾਰਤੀ ਹੈ ਸਾਊ?
ਦੀਦੀ, ਦੀਦੀ ਕੀ ਹੈ? ਦੀਦੀ।
ਜਾਊ।
ਸਾਊ ਏ।
ਦੀਦੀ ਸਾਊ ਹੈ ਸ਼ਾਰਤੀ?
ਹੁਣ ਗਈ।
ਬਾਅਦ ਵਿੱਚ ਗੱਲ ਬੋਲਣੀ ਇਹਨੇ।
ਹਾਂ।
ਆਨੰਦ ਕਾਕਾ ਕਿਹੜਾ ਏ?
ਚਾਊ ਚਾਊ ਹੈ।
ਨਹੀਂ, ਇਹਦੀ ਗਰਾਰੀ ਹੁਣ ਉੱਥੇ ਜਿਹੜੀ। ਆਨੰਦ ਕਾਕਾ ਕਿਹੜਾ ਸੀ? ਆਨੰਦ ਕਾਕਾ ਕਿਹੜਾ ਸੀ? ਆਈ ਨਾ, ਆਨੰਦ ਕਾਕਾ ਤੇ ਉੱਥੇ ਸੀ ਬਾਹਰ।
ਆਨੰਦ ਕਾਕੇ ਦੇ ਟੀਥ।
ਟੀਥ ਕਿਹੜੇ ਨੇ?
ਆ।
ਹੈਂਡ ਕਿਹੜਾ ਕਾਕੇ ਦਾ?
ਹਾਈ ਕਿੱਥੇ ਹੋਈ ਸੀ?
ਹਾਈ ਕਿੱਥੇ ਹੋਈ ਸੀ?
ਕਿੰਨੇ ਕੀਤੀ ਸੀ ਆਈ? ਹਾਈ ਕਿੰਨੇ ਕੀਤੀ?
ਨਾਨੀ ਨੇ ਕੀਤੀ ਸੀ।
ਨਾਨੀ ਨੂੰ ਹੁਣ ਪਤਾ ਲੱਗੇਗਾ ਵੀ ਦੋ ਤਰ੍ਹਾਂ ਕੀ ਕਹਿੰਦਾ ਪਿਆ।
ਨਾਨੀ ਆਈ।
ਹਾਈ ਕਿੰਨੇ ਕੀਤੀ ਸੀ?
ਨਾਨੀ ਆਈ, ਨਾਨੀ ਆਈ।
ਕਿੰਨੇ? ਨਾਨੀ ਨੇ ਕੀਤੀ ਸੀ ਆਈ? ਓ।
ਉਹਨੇ ਗੱਲ ਫੜ ਲਈ ਹੈ, ਨਾਨੀ ਹੈ, ਨਾਨੀ ਹੈ।
ਇਹ ਬੜੇ ਖਰਾਬ ਹੁੰਦੇ ਨੇ ਦੋਹਤਰੇ, ਨਾਨੀਆਂ ਦੇ ਕਦੀ ਵੀ ਨਹੀਂ ਬਣਦੇ, ਜਿੰਨੀਆਂ ਮਰਜ਼ੀ ਕਰ ਲੈਣ ਨਾਨੀਆਂ ਪਿਆਰ, ਇਹ ਨਹੀਂ ਬਣਦੇ ਹੈਗੇ।
ਕੱਲ ਪਰਸੋਂ ਇੱਥੇ ਵੀ ਆ ਪਤੰਗ ਦੀ ਡੋਰ ਨਾਲ ਹੋਇਆ ਇੱਥੇ ਸੱਟ ਵੱਜੀ।
ਹਾਂ।
ਨਾਨੀ ਹੈ, ਨਾਨੀ ਹੈ, ਨਾਨੀ ਹੈ, ਉਹ ਵੀ ਨਾਨੀ ਹੈ ਹੋਈ ਹੈ।
ਨਾਨੀ ਦਾ ਹੀ ਨਾਂ ਲੱਗ ਗਿਆ ਵਿਚਾਰੀ ਦਾ ਉੱਥੇ ਬੈਠੀ ਦਾ।
ਮੋਏ ਮੋਏ।
ਇਹ ਦੋਹਤਰੇ ਜਿਹੜੇ ਨੇ ਨਾ ਬੜੇ ਖਰਾਬ ਹੁੰਦੇ ਨੇ। ਲੈ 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 ਲੈ, ਮੈਨੂੰ ਪਤਾ ਮੇਰੀ ਵੀਡੀਓ ਬਣਦੀ ਤੇ ਹੋਰ ਚੰਬਲਦਾ। ਹਾਂ, ਹੁੰਦਾ ਕੀ ਹੈ ਮੋਏ ਮੋਏ? ਮੋਏ ਮੋਏ ਹੁੰਦਾ ਕੀ?
ਹੁੰਦਾ ਬਸ ਕੁਝ ਵੀ ਹੁੰਦਾ।
ਹੁੰਦਾ ਕੀ ਏ? ਕੀ ਹੁੰਦਾ?
ਉੱਟ ਪਈ ਹੁਣ ਤੁਹਾਨੂੰ, ਤੁਸੀਂ ਏਡਾ ਗਾ ਚੱਕਿਆ।
ਕਿਹਦੇ ਤੋਂ?
ਏਡਾ ਗਾ ਚੱਕਿਆ, ਉੱਪਰ ਬਾਬਾ ਲੱਗਿਆ।
ਬਾਬਾ ਕਦੋਂ ਲੱਗਿਆ ਝੂਟਾ?
ਓ ਵੇਖੀ।
ਬਾਬਾ ਜੀ।
ਉਹ ਦੇਖੋ, ਉਧਰ ਦੇਖੋ।
ਬਾਬਾ ਜੀ ਚਾਹ ਛਕ ਰਹੇ ਨੇ।
ਦੇਖੋ, ਉਧਰ ਦੇਖੋ।
ਹਾਏ ਵੇ ਰੱਬਾ।
ਇਹ ਨਿੰਨੀ ਕਰਨ ਲੱਗੇ ਹੋ?
ਉਹ ਵੇਖੀ ਹੁਣ ਮਲਾਪ, ਆਹ ਕੰਮ ਨਾ ਨਾ ਕਰਿਆ ਕਰ ਨਿੱਕੇ ਜਿਹੇ ਬੱਚਿਆਂ ਨਾਲ।
ਨਹੀਂ ਨਹੀਂ ਨਹੀਂ।
ਕਾਕਾ ਨੀ ਨਹੀਂ ਕਰਦਾ।
ਉਹ ਕਾਕੇ ਨੇ ਨਿੰਨੀ ਕਰਨੀ ਏ।
ਮੈਨੂੰ ਵੀ ਕਰਨੀ ਹੈ।
ਉਹ ਕੀ ਟੋਕ ਖਲਾਰਤੀ ਸਾਰੀ ਹਾਲ। ਕਾਕਾ ਨੀਨੀ, ਕਾਕਾ ਨੀਨੀ, ਕਾਕਾ।
ਹਾਏ ਦੇਖੀ।
ਹੌਲੀ ਬੋਲੋ ਤੁਸੀਂ ਤੇ ਰੌਲਾ ਆਪਣਾ ਹੀ ਪਾ ਲੈਂਦੇ ਹੋ। ਹਾਲੇ ਤੇ ਢਾਈ ਕੁ ਟੋਟਰੂ ਆ, ਸਾਰਾ ਟੱਬਰ ਨਹੀਂ ਹੈਗਾ, ਫੇਰ ਪਤਾ ਨਹੀਂ ਕੀ ਹਾਲ ਹੋਏ।
ਹੋਰ ਫਿਰ ਤਾਂ ਕਿਸੇ ਦੀ ਗੱਲ ਨਾ ਸੁਣੇ।
ਨਾ, ਹਾਲੇ ਨਹੀਂ ਸੁਣਦੀ ਪਈ। ਆ ਵੇਲੇ ਹਾਲ ਇਹਨਾਂ ਦੇ।
ਚਾਚੀ ਬ੍ਰੋ, ਕੈਸੇ ਹੋ ਆਪ?
ਆ ਕੀ ਹੋ ਰਿਹਾ ਹੈ?
ਹੈ।
हम लिपस्टिक का शेड कौन सा लगाया?
ਹਾਏ।
मुझे नहीं मालूम।
ਅੱਜ ਮੈਂ ਚਾਚੀ ਦੀ ਦੇਖੀ, ਉਹ ਵਿਚਾਰੀ ਮਰੀ ਪਈ ਸੀ।
ਅੱਜ ਇੰਦਾ ਕਿਹੜੀ ਲਿਪਸਟਿਕ ਦੇਖੀ? ਬਲਸ਼ਰ।
ਮਰੀ ਪਈ ਸੀ, ਜਿਉਂਦੀ ਕਰ ਦੇਣਾ ਸੀ ਉਹਨੂੰ।
ਹਾਂ, ਉਹ ਵਿਚਾਰੀ ਨੂੰ ਦੱਬਿਆ ਪਿਆ ਸੀ, ਵਿੱਚੋਂ ਨਿਕਲਦੀ ਵੀ ਨਹੀਂ ਸੀ।
ਹਾਏ, ਫੇਰ ਕਿਵੇਂ
ਫਿਰ ਉਹਦਾ ਬਲਸ਼ਰ ਬਣਾਤਾ।
ਬਲਸ਼ਰ ਬਣਾਤਾ? ਸੱਚੀ ਸੱਚੀ ਕੀਤਾ ਇਹਨਾਂ ਨੇ ਕੋਈ ਕਾਂਡ ਜਿਹੜਾ ਦੱਸਦੀਆਂ ਨਹੀਂ ਹੈਗੀਆਂ।
ਕਿਹੜਾ ਬਲਸ਼ਰ? ਸਾਨੂੰ ਤਾਂ ਪਤਾ ਹੀ ਨਹੀਂ ਕੁਛ।
ਵੇ ਲੈ ਕਿੱਡੀਆਂ ਖਰਾਬ ਨੇ। ਚੱਲ ਨੀ ਹੁਣ ਭਾਂਡੇ ਚੁੱਕੋ ਇੱਥੋਂ।
ਕਿਹੜਾ ਬਲਸ਼ਰ?
ਆ ਚਾਹ ਪਿਆਤੀ ਤੁਹਾਨੂੰ ਮੈਂ ਬੜੀ। ਚਲੋ
ਇਹਨੇ ਦੰਦੀ ਵੱਢੀ ਮੇਰੇ ਤੇ।
ਆ ਗਿਆ ਸਵਾਦ।
ਸੇਵਾ ਕਰੀਏ ਆਪਾਂ।
ਚਲੋ ਚਲੋ, ਜਠਾਣੀ ਕੇ ਆਰਡਰਸ ਕੋ ਫੋਲੋ ਕਰੋ।
ਉਹ ਦੇਖੋ, ਉਹਨੇ ਖੋਲਤੀ। ਉਹ ਦੇਖੋ, ਹਾਏ, ਉਹ ਲੜਾਈ ਹੋ ਗਈ, ਲੜਾਈ ਲੜਾਈ ਹੋ ਗਈ।
ਅਸੀਂ ਤੇ ਸਵੇਰ ਦੀ ਸੇਵਾ ਕਰਨ ਦੇ।
ਓਏ ਉਧਰ ਖੜਕ ਗਈਆਂ, ਖੜਕ ਗਈਆਂ, ਖੜਕ ਗਈਆਂ।
ਇੰਨੀ ਜ਼ੋਰ ਦੀ ਇਹਨੇ ਦੰਦੀ ਵੱਢੀ ਹੈ ਤੇਰੇ ਤੇ।
ਉਹਨੇ ਤਾਂ
ਨਾ ਦੱਬ, ਨਾ ਦੱਬ ਬਈ।
ਮੇਰਾ ਤਾਂ ਪਿੱਲੋ ਹੈ,
ਨੀ ਇਹ ਸੋਹਣਾ ਆਨੰਦ ਕਾਕਾ ਫਸ ਗਿਆ ਸੀ, ਫਸ ਗਿਆ ਸੀ ਵੀ।
ਮੇਰਾ ਤਾਂ
ਹਾਏ ਨੀ ਸੋਹਣਾ ਕਾਕਾ ਫਸ ਗਿਆ ਸੀ। ਨੀ ਆ ਜਾ ਮੇਰੇ ਸ਼ੁਕਰੇ, ਮਾਂ ਸ਼ੁਕਰੇ ਨੀ ਮੇਰੇ ਪੁੱਤਰ ਦੇ।
ਤੁਸੀਂ ਬਾਹਰ ਹੀ ਨਹੀਂ ਉਹਦੀ ਸਾਈਡ ਦਿੰਦੇ।
ਮਤਲਬ ਤੈਨੂੰ ਹਰੇਕ ਤੋਂ ਜੈਲਸੀ ਹੁੰਦੀ ਏ। ਉਹ ਵੀ ਕਿ ਨਿੱਕਾ ਜਿਹਾ ਵਿਚਾਰਾ, ਹਾਏ ਹਾਏ ਨੀ ਮੇਰਾ ਸੋਹਣਾ ਨਿੱਕਾ ਜਿਹਾ ਆਨੰਦ ਕਾਕਾ।
ਨਾ ਨਾ ਨਾ।
ਆਏ ਨੀ ਮੇਰਾ ਸੋਹਣਾ ਬੱਤੀਆਂ ਪਾਉਂਦਾ ਨੀ।
ਓਏ, ਤੇਰੀ ਮੰਮਾ ਨਹੀਂ ਹੈਗੀ, ਉਹ ਮੇਰੀ ਹੈ।
ਹਾਏ ਕਿਉਂ ਕਿਉਂ ਬੱਪੀ?
ਆਪਣੀ ਮੰਮਾ ਨੂੰ ਪਾਣ ਨਹੀਂ ਦਿੰਦਾ।
ਚੱਲ ਵੇ, ਐਵੇਂ ਨਹੀਂ ਬੋਲੀਦਾ, ਮੈਂ ਵੱਡੀ ਮੰਮਾ ਵਾਂ।
ਹੁਣ ਮੈਂ ਵੀ ਨਹੀਂ ਬਾੜ ਦਿੰਦਾ, ਮੈਂ ਨਹੀਂ ਬਾੜ ਦਿੰਦਾ।
ਸੋਹਣਾ ਕਾਕਾ
ਆ ਹੀ ਰਹੀ ਹੈ।
ਆ ਜਾ। ਆਨੰਦ, ਆਨੰਦ, ਆਨੰਦ ਭੱਜ ਕੇ, ਆਨੰਦ ਭੱਜ ਕੇ, ਭੱਜ ਕੇ, ਭੱਜ ਕੇ।
ਮੋਏ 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 ਮੋਏ।
ਛੱਡ ਦੇ।
ਚੱਕ ਦੇ ਬੱਟੇ ਮੰਮਾ ਦੇ।
ਚੱਲ ਮੈਂ ਵੇਖਾਂ ਚਾਹ ਪੀਏ।
ਨਹੀਂ ਪੀਤੀ ਮੈਂ।
ਔੜ ਕਰ ਰਹੀ ਆ ਵੀ ਦੀਦੀ ਦੇ ਵਾਲ ਪੁੱਟਦੇ ਸੀ।
ਆ ਹੁਣ ਭੱਜ ਗਿਆ, ਹੁਣ ਭੱਜ।
ਆਵੇ ਆਵੇ ਵਾਲ, ਇਹ ਵਾਲ ਪੁੱਟਣ ਹੁੰਦਾ ਮਲਾਪ।
ਵਾਲ ਪਟਾ।
ਵਾਲ ਪੁੱਟਦੇ ਸੀ ਦੀਦੀ ਦੇ, ਗੰਦੇ ਬੱਚੇ।
ਮੈਂ ਤੁਹਾਨੂੰ ਦੱਸਦੀ ਪਈ ਆ ਵੀ ਮੇਰੇ ਵਾਲ ਪੁੱਟ ਰਹੇ, ਉੱਡ ਗਿਆ ਉਹ ਮੇਰੇ ਵਾਲ ਪੁੱਟ।
ਉਹਨੂੰ ਮੌਕਾ ਮਿਲ ਗਿਆ ਵੀ ਦੀਦੀ ਨੇ ਕਿਹਾ ਮੈਂ ਪਹਿਲੇ ਪੁੱਟ ਨੱਕ ਪੁੱਟਦੇ।
ਤੇਰੇ ਵਾਲ ਅੱਗੇ ਨਹੀਂ ਹੈਗੇ।
ਖੜ ਜਾ ਤੂੰ, ਖੜ ਜਾ ਤੂੰ, ਰੇੜਿਆ ਜਾ, ਰੇੜਿਆ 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 ਵੀ ਪੁੱਤਰ।
ਮੰਮਾ, ਇਹਨੇ ਡੋਲ ਦੇਣੀ ਹੈ, ਇਹਨੇ ਡੋਲ ਦੇਣੀ ਹੈ।
ਆ ਲੈ, ਆ ਲੈ, ਆ ਲੈ।